ਬਾਈ ਬਲਕਾਰ ਸਿੰਘ ਸਿੱਧੂ ਜੀ, MLA Rampura Phul, ਬਾਈ ਜਤਿੰਦਰ ਭੱਲਾ ਜੀ, ਬਾਗੀ ਜੀ, ਮੇਰੇ ਸਾਹਮਣੇ ਬੈਠੇ ਬਾਈ ਜੋਗਾ ਸਿੰਘ ਸੇਖੋਂ ਜੀ, ਮੇਰੇ ਪ੍ਰੋਫੈਸਰ ਸਾਹਿਬ ਮੇਜਰ ਸਿੰਘ ਜੀ, ਮੇਰੇ ਵੱਡੇ ਭਰਾ ਜੱਸੀ ਲੌਂਗੋਵਾਲੀਆ ਜੀ, ਮੁਹੰਮਦ ਅਸ਼ਰਫ ਮੰਗਣ ਆਇਆ, ਕਿਉਂਕਿ ਜਿੰਨੇ ਕੰਮ ਮਾਨ ਸਰਕਾਰ ਨੇ ਆਹ 2 ਸਾਲਾਂ ਦੇ ਵਿੱਚ ਕੀਤੇ ਹੈ, ਪਿਛਲੀਆਂ ਸਰਕਾਰਾਂ ਨੇ ਇੰਨੇ ਕੰਮ 70 ਸਾਲਾਂ 'ਚ ਨਹੀਂ ਕੀਤੇ ਹੋਣੇ। ਆ ਹੁਣੇ ਦੱਸ ਰਹੇ ਸੀ ਕਿ ਆਹ ਧਰਮਸ਼ਾਲਾ ਜਿਹੜੀ, ਇਹ ਵੀ ਸਿੱਧੂ ਸਾਹਿਬ ਨੇ ਬਣਾਈ ਹੈ, ਤੇ ਬਾਕੀ ਕੰਮ ਤਾਂ ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਜਿੰਨੇ ਵਾਅਦੇ ਕੀਤੇ ਸੀ, ਜਿੰਨੀਆਂ ਗਾਰੰਟੀਆਂ ਦਿੱਤੀਆਂ ਸੀ ਮਾਨ ਸਰਕਾਰ ਨੇ, ਉਹ ਗਾਰੰਟੀਆਂ, ਉਹ ਵਾਅਦੇ 70%, 70% ਵਾਅਦੇ ਆ 2 ਸਾਲਾਂ ਦੇ ਵਿੱਚ ਪੂਰੇ ਕਰਤੇ। ਜਿਹੜੀ ਹਾਥੀ ਲੰਘ ਗਿਆ, ਪੂਛ ਰਹਿ ਗਈ। ਆ ਸਾਡੀਆਂ ਮਾਵਾਂ ਭੈਣਾਂ ਕੌੜਾ ਕੌੜਾ ਜਿਹਾ ਦੇਖ ਰਹੀਆਂ ਮੇਰੇ ਕੰਨੀ ਵੀ ਸਾਡੇ ਵਾਲਾ 1000 ਰੁਪਇਆ ਨਹੀਂ ਆਇਆ। 1000 ਰੁਪਇਆ ਵੀ ਆ ਜਾਊਗਾ, ਕਿਉਂਕਿ ਆ 2-4 ਮਹੀਨਿਆਂ ਦੇ ਵਿੱਚ ਹੀ 1000 ਰੁਪਇਆ ਵੀ ਸ਼ੁਰੂ ਹੋ ਜਾਣਾ ਤੁਹਾਡਾ। ਪਰ ਮੈਂ ਇੱਕ ਗੱਲ ਦੱਸਦਾ ਤੁਹਾਨੂੰ, 1000 ਰੁਪਏ ਦੇ ਨਾਲ ਗਰੀਬੀ ਨਹੀਂ ਚੱਕੀ ਜਾਂਦੀ, ਨਾ ਕੋਈ ਸਰਕਾਰਾਂ ਤੁਹਾਡੀ ਗਰੀਬੀ ਚੱਕ ਸਕਦੀਆਂ ਨੇ। ਗਰੀਬੀ ਚੱਕ ਸਕਦਾ ਤੁਹਾਡੇ ਬੱਚੇ। ਬੱਚਿਆਂ ਨੂੰ ਪੜ੍ਹਾ ਲਿਖਾ ਲਓ, ਰੋਟੀ ਭਾਵੇਂ ਅੱਧੀ ਖਾ ਲਿਓ, ਪਰ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਜ਼ਰੂਰ ਹੈ ਕਿ ਬੱਚੇ ਤੁਹਾਡੀ ਗਰੀਬੀ ਚੱਕਣਗੇ। ਕਿਉਂਕਿ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਵੀ ਬੱਚਿਆਂ ਨੂੰ ਪੜ੍ਹਾ ਲਿਆ ਤੇ ਨੌਕਰੀਆਂ ਨਹੀਂ ਮਿਲਦੀਆਂ। ਪਰ ਹੁਣ ਜਿਹੜੀ ਸਰਕਾਰ ਹੈ, ਜਿਹੜੇ ਬੱਚੇ ਪੜ੍ਹੇ ਲਿਖੇ ਹੁੰਦੇ ਆ, ਸਭ ਤੋਂ ਵੱਧ ਪੜ੍ਹੇ ਲਿਖੇ ਹੁੰਦੇ ਆ, ਉਹਨਾਂ ਨੂੰ ਨੌਕਰੀ ਮਿਲਦੀ ਹੈ। ਜਿਹੜੇ ਹੁਣ ਨੌਕਰੀਆਂ ਦਿੱਤੀਆਂ ਨੇ 43,000, ਉਹ ਨੌਕਰੀਆਂ ਕਿਸੇ ਬੱਕਰੀਆਂ ਚਾਰਨ ਵਾਲੇ ਦੇ ਬੱਚਿਆਂ ਨੂੰ ਮਿਲੀਆਂ, ਕਿਤੇ ਜੂਸ ਦੀ ਰੇਹੜੀ ਵਾਲੇ ਦੇ ਬੱਚਿਆਂ ਨੂੰ ਮਿਲੀਆਂ, ਕਿਤੇ ਉਹ ਖੇਤ ਮਜ਼ਦੂਰ ਦੇ ਬੱਚਿਆਂ ਨੂੰ ਮਿਲੀਆਂ, ਕਿਤੇ ਰਿਕਸ਼ੇ ਵਾਲੇ ਦੇ ਬੱਚਿਆਂ ਨੂੰ ਮਿਲੀਆਂ। ਪਹਿਲੀ ਸਰਕਾਰ ਹੈ ਮਾਨ ਸਰਕਾਰ, ਜਿਹਨੇ ਗਰੀਬਾਂ ਬਾਰੇ ਵੀ ਕੁਝ ਸੋਚਿਆ। ਪਹਿਲਾਂ ਕੀ ਹੁੰਦਾ ਸੀ, ਜਦੋਂ ਨੌਕਰੀਆਂ ਨਿਕਲਦੀਆਂ ਸੀ, ਪਹਿਲਾਂ ਆਪਣੇ ਰਿਸ਼ਤੇਦਾਰ, ਸਕੇ ਸੰਬੰਧੀ, ਮੰਤਰੀ ਸ਼ੰਤਰੀ, ਉਹਨਾਂ ਦੇ ਪਰਿਵਾਰਾਂ 'ਚ ਨੌਕਰੀਆਂ ਵੰਡੀਆਂ ਜਾਂਦੀਆਂ ਸੀ। ਹੁਣ ਉਹਨਾਂ ਨੂੰ ਹੀ ਨੌਕਰੀਆਂ ਦਿੱਤੀਆਂ ਜਿਨ੍ਹਾਂ ਦਾ ਹੱਕ ਬਣਦਾ। ਸੋ ਬਾਕੀ ਪੰਜਾਬ ਸਰਕਾਰ ਦੇ ਕੰਮਾਂ ਬਾਰੇ ਤਾਂ ਸਾਰਾ ਕੁਝ ਦੱਸ ਹੀ ਦਿੱਤਾ, ਪਰ ਜਿਹੜੇ ਮੇਰੇ ਦਿਲ 'ਚ ਗੱਲਾਂ ਨੇ ਜੋ ਇਸ ਇਲਾਕੇ ਬਾਰੇ ਮੈਂ ਸੋਚੀਆਂ ਨੇ, ਸਭ ਤੋਂ ਪਹਿਲਾ ਕੰਮ ਤਾਂ ਮੇਰਾ ਇਹ ਹੈ ਕਿ ਬਾਬਾ ਫਰੀਦ ਦੀ ਧਰਤੀ ਨੂੰ ਹਰਿਆ ਭਰਿਆ ਬਣਾਉਣਾ ਹੈ।
ਕਿਉਂਕਿ ਬਾਬਾ ਫਰੀਦ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਔਰ ਜਿਹਨੂੰ ਪੜ੍ਹ ਕੇ, ਸੁਣ ਕੇ ਅਸੀਂ ਆਪਣਾ ਜੀਵਨ ਸਫਲ ਕਰਦੇ ਹਾਂ। ਤੇ ਜਦੋਂ ਕੋਈ ਬਾਹਰੋਂ ਆਵੇ ਤਾਂ ਪਤਾ ਲੱਗੇ ਕਿ ਬਾਬਾ ਫਰੀਦ ਦੀ ਧਰਤੀ ਦੇ ਉੱਤੇ ਪ੍ਰਵੇਸ਼ ਹੋਇਆ। ਸਭ ਤੋਂ ਪਹਿਲਾ ਕੰਮ ਹਰਿਆਵਲ ਦਾ ਤੇ ਸਾਫ਼ ਸਫਾਈ ਦਾ ਹੋਊਗਾ, ਉਹ ਸਾਰੀਆਂ ਕੰਸਟੀਚੁਐਂਸੀਆਂ ਦੇ ਵਿੱਚ ਹੋਊਗਾ। ਸੋ ਦੂਜਾ ਕੰਮ ਮੈਂ ਇਹ ਕਹਿਣਾ ਕਿ ਕੋਈ ਵੀ ਲੜਾਉਂਦਾ ਹੈ ਆਪਸ ਵਿੱਚ, ਭੜਕਾਉਂਦਾ ਹੈ, ਜਾਂ ਕੋਈ ਇਹ ਤੁਹਾਨੂੰ ਸਲਾਹ ਦਿੰਦਾ ਹੈ ਵੀ ਫਲਾਣਾ ਸਿਆਂ ਤੂੰ ਸਿਰ ਪਾੜ ਕੇ ਆ ਜੀਂ, ਕਿਸੇ ਦਾ ਪਰਚਾ ਮੈਂ ਨਹੀਂ ਹੋਣ ਦਿੰਦਾ, ਇਹੋ ਜਿਹੇ ਬੰਦੇ ਨੂੰ ਮੂੰਹ ਨਾ ਲਾਇਓ। ਇਹੋ ਜਿਹਾ ਬੰਦਾ ਕਿਸੇ ਦਾ ਨਹੀਂ ਹੁੰਦਾ, ਨਾ ਘਰ ਦਾ ਹੁੰਦਾ, ਨਾ ਪਿੰਡ ਦਾ ਹੁੰਦਾ, ਨਾ ਦੇਸ਼ ਦਾ ਹੁੰਦਾ, ਉਹ ਸਿਰਫ ਆਪਣੇ ਆਪ ਦਾ ਹੁੰਦਾ। ਕੋਈ ਵੀ ਲੀਡਰ ਤੁਹਾਨੂੰ ਜਿਹੜਾ ਸਾਡੀ ਭਾਈਚਾਰਕ ਸਾਂਝ ਤੋੜਦਾ ਹੈ, ਉਹਨੂੰ ਮੂੰਹ ਨਾ ਲਾਇਓ। ਪਿੰਡਾਂ ਦੇ ਵਿੱਚ ਆਪਾਂ ਏਕਾ ਬਣਾ ਕੇ ਰੱਖਣਾ ਹੈ। ਸੋ ਸਾਡੇ ਤਾਂ ਸਾਡੀਆਂ ਵਿਸਾਖੀਆਂ ਸਾਂਝੀਆਂ, ਸਾਡੀਆਂ ਈਦਾਂ ਸਾਂਝੀਆਂ, ਸਾਡੀਆਂ ਦੀਵਾਲੀਆਂ ਸਾਂਝੀਆਂ। ਪੰਜਾਬ ਦੇ ਵਿੱਚ ਸਭ ਤੋਂ ਵੱਡੀ ਮਿਸਾਲ ਹੈ ਭਾਈਚਾਰਕ ਸਾਂਝ ਦੀ। ਸੋ ਬਾਕੀ ਅਸੀਂ ਇਸ ਇਲਾਕੇ ਵਾਸਤੇ, ਕਿਉਂਕਿ ਫਰੀਦਕੋਟ ਕਨਸਟੀਚੁਐਂਸੀ ਉਹ ਖੇਤੀ ਤੇ ਨਿਰਭਰ ਹੈ, ਇੱਕ ਫੂਡ ਪ੍ਰੋਸੈਸਿੰਗ ਇੰਡਸਟਰੀ ਲਾਵਾਂਗੇ ਜਿੱਥੇ ਮਜ਼ਦੂਰਾਂ ਨੂੰ ਵੀ ਫਾਇਦਾ, ਕਿਸਾਨਾਂ ਨੂੰ ਵੀ ਫਾਇਦਾ, ਛੋਟੇ ਦੁਕਾਨਦਾਰਾਂ ਨੂੰ ਵੀ ਫਾਇਦਾ। ਫਿਰ ਸਕਿੱਲ ਡਿਵੈਲਪਮੈਂਟ ਯੂਨੀਵਰਸਿਟੀ ਜਾਂ ਸਕਿੱਲ ਸੈਂਟਰ ਖੋਲਾਂਗੇ, ਜਿਹਦੇ ਨਾਲ ਬੱਚਿਆਂ ਨੂੰ ਹੱਥਾਂ ਦਾ ਹੁਨਰ ਸਿਖਾਇਆ ਜਾਊਗਾ। ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਬੰਦੇ ਦਾਤੀਆਂ ਖੁਰਪੇ ਬਣਾਉਣ ਵਾਲੇ ਸੀ, ਅੱਜ ਉਹ ਟਰੈਕਟਰ ਕੰਬਾਈਨਾਂ ਬਣਾ ਰਹੇ ਨੇ, ਵੱਡੀਆਂ ਵੱਡੀਆਂ ਫੈਕਟਰੀਆਂ ਦੇ ਮਾਲਕ ਨੇ। ਉਹ ਕਿਉਂ ਨੇ? ਉਹਨਾਂ ਕੋਲੇ ਹੱਥਾਂ ਦਾ ਹੁਨਰ ਸੀ, ਹੱਥੀਂ ਕੰਮ ਕਰਦੇ ਸੀ। ਮੈਂ ਦੁਨੀਆ ਘੁੰਮੀ ਹੈ, ਜਿੱਥੋਂ ਸੂਰਜ ਚੜ੍ਹਦਾ ਤੇ ਜਿੱਥੇ ਛਿਪਦਾ, ਉੱਥੇ ਤੱਕ ਦੁਨੀਆ ਦੇਖੀ ਹੈ। ਜਿਹੜਾ ਬੰਦਾ ਹੱਥਾਂ ਦਾ ਕੰਮ ਜਾਣਦਾ, ਉਹ ਮੈਂ ਦੁਨੀਆ ਤੇ ਕਦੇ ਭੁੱਖਾ ਮਰਦਾ ਨਹੀਂ ਦੇਖਿਆ। ਸੋ ਬੱਚਿਆਂ 'ਚ ਇਹੋ ਜਿਹੇ ਹੁਨਰ ਪੈਦਾ ਕਰਾਂਗੇ। ਬਾਕੀ ਜਿਹੜੇ ਯੂਥ ਕਲੱਬ ਹੈ, ਉਹਨਾਂ ਨੂੰ ਤਕੜੇ ਕਰਾਂਗੇ, ਜਿਹੜੇ ਪਿੰਡਾਂ ਦੀ ਡਿਵੈਲਪਮੈਂਟ ਦੇ ਵਿੱਚ, ਪਿੰਡਾਂ ਦੇ ਵਿਕਾਸ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ। ਤੇ ਖੇਡ ਗਰਾਊਂਡ ਬਣਾਵਾਂਗੇ, ਬੱਚੇ ਖੇਡਾਂ ਵੱਲ ਪ੍ਰੇਰਿਤ ਹੋਣ ਤੇ ਨਸ਼ਿਆਂ ਵਰਗੀਆਂ ਭੈੜੀਆਂ ਲਾਹਨਤਾਂ ਤੋਂ ਦੂਰ ਰਹਿਣ ਤੇ ਖੇਡਾਂ ਵਿੱਚ ਨਾਂ ਚਮਕਾ ਕੇ ਆਪਣੇ ਪਿੰਡ ਦਾ ਨਾਂ ਰੌਸ਼ਨ ਕਰਨ ਤੇ ਆਪਣੇ ਸੂਬੇ ਦਾ ਤੇ ਆਪਣੇ ਮੁਲਕ ਦਾ ਨਾਂ ਰੌਸ਼ਨ ਕਰਨ। ਬਾਕੀ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਜੇ ਐਸੀ ਇਮਾਨਦਾਰ ਸਰਕਾਰ ਦੇ ਨੁਮਾਇੰਦੇ ਤੁਸੀਂ ਪਾਰਲੀਮੈਂਟ 'ਚ ਵੀ ਦੇਖਣਾ ਚਾਹੁੰਦੇ ਹੋ, ਤਾਂ ਆਉਣ ਵਾਲੀ 1 ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਔਰ ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ।
ਜਿਹੜੀ ਮਸ਼ੀਨ ਹੈ, ਉਹਦੇ ਤੇ ਆਪਣਾ ਤੀਜਾ ਨੰਬਰ ਹੈ, ਆਪਣਾ ਜਿਹੜਾ ਝਾੜੂ ਦਾ ਨਿਸ਼ਾਨ ਹੈ, ਤੀਜਾ ਬਟਨ ਦਬਾਉਣਾ ਹੈ। ਬਟਨ ਤੀਜਾ, ਪਰ ਆਉਣਾ ਆਪਾਂ ਪਹਿਲੇ ਨੰਬਰ ਤੇ। ਜਾਂ ਫਿਰ ਐਂ ਕਰੋ, ਜੇ ਮਸ਼ੀਨ ਚੈੱਕ ਕਰਨੀ ਹੈ, ਪਹਿਲਾਂ ਤੀਜਾ ਨੰਬਰ ਦਬਾ ਕੇ ਦੇਖ ਲਿਓ। ਜੇ ਠੀਕ ਕਰਨ ਲੱਗੀ, ਸਮਝੋ ਮਸ਼ੀਨ ਚੱਲਦੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਣਾ। ਸੋ ਮੈਂ ਇੰਨੀ ਕੁ ਹਾਜ਼ਰੀ ਮੇਰੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ।